ਹਾਂਜੀ, all over 5 metre pure cambric cotton digital print AK Tex suit ਰਹੇਗਾ। ਪੈਚ ਵਰਕ, ਥ੍ਰੈਡ ਵਰਕ ਹੋਇਆ, ਫੁੱਲ ਦੁਪੱਟਾ ਪਿਓਰ ਡਿਜੀਟਲ ਪ੍ਰਿੰਟ ਰਹੇਗਾ, 2.25 metre, 980, free shipping all India। Next solo white colour ਦਾ ਸੂਟ ਰਹੇਗਾ, ਨਾਲ ਨੈਕ ਤੇ ਐਮਬ੍ਰੋਇਡਰੀ, 2.5 ਮੀਟਰ ਪ੍ਰਿੰਟਡ ਇਸ ਨਾਲ ਬਾਟਮ ਰਹੇਗੀ, ਮਲਮਲ ਕਾਟਨ ਦਾ ਪ੍ਰਿੰਟਡ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 650 ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ, ਏਕੇ ਟੈਕਸ ਬ੍ਰਾਂਡ ਦੇ ਇਹ ਸੂਟ ਰਹਿਣਗੇ। ਪਿਓਰ ਕਾਟਨ 175, ਇਸ ਦੇ ਨਾਲ ਸ਼ਰਟ ਰਹੇਗੀ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ 2 ਮੀਟਰ ਵੱਡੇ ਪਣੇ ਦੀ ਰਹੇਗੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਹੈ 599, ਫ੍ਰੀ ਸ਼ਿਪਿੰਗ ਇਨ। ਨੈਕਸਟ ਆਪਣੇ ਕੋਲ ਦੁਪੱਟਾ ਸੂਟ ਰਹਿਣਗੇ, pure cambric cotton white ਖਾਦੀ ਡਿਜ਼ਾਈਨ, 5 ਮੀਟਰ ਸੂਟ ਰਹੇਗਾ, ਨਾਲ ਤੁਹਾਨੂੰ ਪਿਓਰ ਦਾ ਦੁਪੱਟਾ 2.5 ਮੀਟਰ ਲੈਸ ਵਾਲਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 750 ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਇਹ ਵੀ ਦੁਪੱਟਾ ਸੂਟ ਰਹਿਣਗੇ, ਕੈਮਰਿਕ ਕਾਟਨ ਸ਼ਰਟ, ਫਰੰਟ ਤੇ ਪ੍ਰਿੰਟਡ ਆਰੀ ਵਰਕ ਹੋਇਆ, ਵਿਦ ਤੁਹਾਨੂੰ ਕੰਟਰਾਸਟ ਇਸ ਦੇ ਨਾਲ 2.5 ਮੀਟਰ ਬਾਟਮ ਮਿਲੇਗੀ। ਟੋਟਲ ਫੁੱਲ ਪ੍ਰਿੰਟਡ ਕਾਟਨ ਦੁਪੱਟਾ, ਬਾਟਮ 2.5 ਮੀਟਰ ਦੁਪੱਟਾ ਔਰ ਇਸ ਦਾ ਪ੍ਰਾਈਸ ਹੈ 750 ਫ੍ਰੀ ਸ਼ਿਪਿੰਗ। ਨੈਕਸਟ ਹੈ ਜੀ ਆਪਣੇ ਕੋਲ ਸੋਲੋ ਮਹਿੰਦੀ ਕਲਰ, 100% ਪਿਓਰ ਕਾਟਨ AC suit ਆ, ਬੁਟੀਕ ਸਟਾਈਲ ਇਹ, ਐਮਬ੍ਰੋਇਡਰੀ ਕੀਤੀ ਹੋਈ ਹੈ। ਸਲੀਵਸ ਤੇ ਵੀ ਤੁਹਾਨੂੰ ਐਮਬ੍ਰੋਇਡਰੀ ਮਿਲ ਜਾਏਗੀ, ਮਸਲੀਨ ਦਾ ਦੁਪੱਟਾ ਰਹੇਗਾ ਐਮਬ੍ਰੋਇਡਰੀ ਵਾਲਾ। ਇਸ ਦਾ ਪ੍ਰਾਈਸ 1050 ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਬੀਬਾ ਕਾਟਨ ਪ੍ਰਿੰਟ ਰਹਿਣਗੇ ਸ਼ਰਟ ਔਰ ਇਸ ਦੇ ਨਾਲ ਪਲੇਨ ਬਾਟਮ ਰਹੇਗੀ। ਸ਼ਰਟ 175 ਵੱਡੇ ਪਣੇ ਦੀ ਰਹੇਗੀ, ਬਾਟਮ ਨਾਰਮਲ ਪਣੇ ਦੀ 2.5 ਮੀਟਰ ਰਹੇਗੀ, ਕੋਟਾ ਡੋਰੀਆ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 750 ਫ੍ਰੀ ਸ਼ਿਪਿੰਗ ਦੇ ਨਾਲ। ਇਹ ਰੀਸਟਾਕ ਕੀਤਾ ਆਪਾਂ, ਇਹ ਆਪਣੇ ਕੋਲ ਸਾਰੇ ਸੂਟ ਖਤਮ ਹੋ ਚੁੱਕੇ ਸੀ। ਜਲਦੀ ਜਲਦੀ ਆਪਣਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਮੇਰਾ WhatsApp number mention ਹੈ। All over 5 metre linen cotton print suit ਰਹੇਗਾ, ਥ੍ਰੈਡ ਵਰਕ ਹੋਇਆ, ਨਾਲ 2.25 ਮੀਟਰ ਦੁਪੱਟਾ ਮਸਲੀਨ ਕਾਟਨ ਦਾ, ਥ੍ਰੈਡ ਵਰਕ ਹੋਇਆ ਦੁਪੱਟੇ ਤੇ ਵੀ। Price 950, free shipping in India। All over 5 metre surplus cotton suit ਰਹੇਗਾ, ਘੇਰੇ ਤੇ ਐਮਬ੍ਰੋਇਡਰੀ ਲੈਸ ਤੇ ਵਰਕ ਹੈ, ਦੁਪੱਟਾ 2.25 ਮੀਟਰ ਮਿਲੇਗਾ ਮਸਲੀਨ ਕਾਟਨ ਦਾ tie and dye, 790, free shipping in India। Cash on delivery ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। video ਨੂੰ ਐਂਡ ਤੱਕ ਦੇਖਦਿਆਂ ਤੁਹਾਡਾ ਬਹੁਤ ਬਹੁਤ ਧੰਨਵਾਦ।